ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel R K Johal punjabi virsa. ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਰੇ ਤੁਹਾਡੇ ਸਾਰਿਆਂ ਲਈ ਇਹ ਨਵਾਂ ਸਾਲ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ, ਹਰ ਇੱਕ ਦੀਆਂ ਲੰਬੀਆਂ ਉਮਰਾਂ ਕਰੇ, ਹਰ ਇੱਕ ਦੇ ਘਰੇ ਸੁੱਖ ਤੇ ਸ਼ਾਂਤੀ ਰਹੇ। ਸੋ ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣੀ ਕਹਾਣੀ ਲੈ ਕੇ ਆਏ ਹਾਂ। ਇੱਕ ਔਰਤ ਦੀ ਕਹਾਣੀ ਆ, ਅਖੀਰ ਤੱਕ ਜ਼ਰੂਰ ਸੁਣਨਾ ਜੀ। ਜੋਗਿੰਦਰ ਸਿੰਘ ਬਾਠ ਦੀ ਕਲਮ ਤੋਂ ਇਹ ਕਹਾਣੀ ਮੇਰਾ ਘਰ। ਕੀ ਧੀ ਦਾ ਆਪਣੇ ਪਿਓ ਦੇ ਘਰ ਤੇ ਕੋਈ ਹੱਕ ਨਹੀਂ ਹੁੰਦਾ? ਜੇ ਉਹ ਘਰ ਵਿੱਚ ਜੰਮੀ, ਉੱਥੇ ਪਲੀ, ਤਾਂ ਉਹ ਘਰ ਉਸ ਦਾ ਕਿਉਂ ਨਹੀਂ? ਅੱਜ ਦੀ ਕਹਾਣੀ ਤਲਾਕ ਦੀ ਨਹੀਂ, ਅੱਜ ਦੀ ਕਹਾਣੀ ਮੇਰਾ ਘਰ ਸ਼ਬਦ ਦੀ ਹੈ। ਇੱਕ ਔਰਤ ਕਹਾਣੀ ਸੁਣਾ ਰਹੀ ਸੀ ਕਿ ਇੱਕ ਔਰਤ ਦਾ ਤਲਾਕ ਹੋ ਗਿਆ ਤੇ ਉਹ ਤਲਾਕ ਤੋਂ ਬਾਅਦ ਆਪਦੇ ਪਿਓ ਦੇ ਘਰ ਰਹਿਣ ਲੱਗ ਗਈ। ਇੱਕ ਦਿਨ ਉਹਨੇ ਗੱਲਾਂ-ਗੱਲਾਂ 'ਚ ਆਪਦੀ ਭਾਬੀ ਦੇ ਸਾਹਮਣੇ ਕਿਸੇ ਨੂੰ ਐਡਰੈਸ ਦਿੰਦੇ ਹੋਏ ਇਹ ਕਹਿ ਦਿੱਤਾ ਕਿ ਮੇਰਾ ਘਰ ਫਲਾਣੇ ਮੁਹੱਲੇ ਵਿੱਚ, ਫਲਾਨੀ ਗਲੀ ਵਿੱਚ ਹੈ। ਕਹਿੰਦੇ ਭਾਬੀ ਨੂੰ ਉਹਦੀ ਕਹੀ ਗੱਲ ਰੜਕ ਗਈ। ਜਦੋਂ ਔਰਤ ਨੇ ਚਾਰ ਪੰਜ ਵਾਰ ਆਪਦੇ ਪਿਓ ਦੇ ਘਰ ਨੂੰ ਆਪਦਾ ਘਰ ਕਿਹਾ, ਭਾਬੀ ਤੋਂ ਰਿਹਾ ਨਹੀਂ ਗਿਆ। ਉਹ ਕਹਿੰਦੀ, ਇਹ ਤੇਰਾ ਨਹੀਂ, ਮੇਰਾ ਘਰ ਹੈ, ਮੇਰੇ ਬੱਚਿਆਂ ਦਾ ਘਰ ਹੈ। ਖਬਰਦਾਰ ਜੇ ਇਸ ਘਰ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਔਰਤ ਦੇ ਦਿਮਾਗ ਦੇ ਫਿਊਜ਼ ਉੱਡ ਗਏ। ਉਹ ਬੜੀ ਹੈਰਾਨ ਹੋਈ, ਕਹਿੰਦੀ, ਮੈਂ ਇਸ ਘਰ 'ਚ ਜੰਮੀ, ਇਸ ਘਰ 'ਚ ਪਲੀ, ਮੇਰੇ ਪਿਓ ਦਾਦਿਆਂ ਦੀ ਜਾਇਦਾਦ ਹੈ ਇਹ ਘਰ, ਤੇ ਇਹ ਕੱਲ੍ਹ ਦੀ ਆਈ ਮੈਨੂੰ ਕਹਿੰਦੀ ਹੈ ਇਹ ਤੇਰਾ ਘਰ ਨਹੀਂ, ਮੇਰਾ ਘਰ ਹੈ, ਮੇਰੇ ਬੱਚਿਆਂ ਦਾ ਘਰ ਹੈ। ਉਹਨੇ ਪਿਓ ਨੂੰ ਦੱਸਿਆ ਕਿ ਭਾਬੀ ਐਂ ਕਹਿੰਦੀ ਹੈ ਪਾਪਾ। ਪਿਓ ਚੁੱਪ ਕਰ ਗਿਆ, ਕੋਈ ਜਵਾਬ ਨਾ ਦੇ ਸਕਿਆ। ਔਰਤ ਨੂੰ ਹੋਰ ਝਟਕਾ ਲੱਗਿਆ ਕਿ ਪਿਓ ਦੀ ਚੁੱਪੀ ਤਾਂ ਭਾਬੀ ਦੀ ਕਹੀ ਗੱਲ ਦਾ ਸਮਰਥਨ ਕਰ ਗਈ। ਔਰਤ ਸੋਚਾਂ 'ਚ ਪੈ ਗਈ ਕਿ ਹਲੇ ਤਾਂ ਮੇਰਾ ਪਿਓ ਬੈਠਾ, ਭਾਬੀ ਹੁਣੇ ਇੱਦਾਂ ਬੋਲ ਰਹੀ ਹੈ, ਪਿਓ ਦੇ ਮਰੇ ਤੋਂ ਬਾਅਦ ਤਾਂ ਭਾਬੀ ਨੇ ਮੈਨੂੰ ਘਰੋਂ ਕੱਢ ਦੇਣਾ। ਉਹ ਸੋਚਦੀ ਸੋਚਦੀ ਫਲੈਸ਼ਬੈਕ 'ਚ ਚਲੀ ਜਾਂਦੀ ਹੈ।
ਜਦੋਂ ਆਪਣੇ ਸਹੁਰੇ ਹੁੰਦੀ ਸੀ, ਉਹ ਉੱਥੇ ਵੀ ਐਡਰੈਸ ਦੇਣ ਵੇਲੇ ਇਹੀ ਕਹਿੰਦੀ ਸੀ, ਮੇਰਾ ਘਰ ਫਲਾਣੇ ਮੁਹੱਲੇ ਦੀ ਫਲਾਨੀ ਗਲੀ ਵਿੱਚ ਹੈ। ਉਹਨੇ ਪਤੀ ਦੇ ਸਾਹਮਣੇ ਵੀ ਕਿਹਾ, ਸੱਸ ਸਹੁਰੇ ਦੇ ਸਾਹਮਣੇ ਵੀ ਕਿਹਾ, ਦਿਓਰ ਦੇ ਸਾਹਮਣੇ ਵੀ ਕਿਹਾ, ਨਨਾਣ ਦੇ ਸਾਹਮਣੇ ਵੀ ਕਿਹਾ, ਪਰ ਕਦੇ ਕਿਸੇ ਨੇ ਇਹ ਨਹੀਂ ਕਿਹਾ ਕਿ ਇਹ ਤੇਰਾ ਘਰ ਨਹੀਂ, ਇਹ ਮੇਰਾ ਘਰ ਹੈ। ਕਿਉਂਕਿ ਸਾਡੇ ਸਮਾਜ ਵਿੱਚ ਨੂੰਹ ਹੀ ਘਰ ਦੀ ਮਾਲਕਣ ਹੁੰਦੀ ਹੈ, ਧੀ ਘਰ ਦੀ ਮਾਲਕਣ ਨਹੀਂ ਹੁੰਦੀ। ਕੁਝ ਗੱਲਾਂ, ਕੁਝ ਵਰਤਾਰੇ ਚਰਚਾ ਮੰਗਦੇ ਨੇ, ਚਿੰਤਨ ਮੰਗਦੇ ਨੇ, ਜਿਹੜੀ ਅਸੀਂ ਕਰਨੀ ਨਹੀਂ। ਤਲਾਕ ਬੜਾ ਨਾਰਮਲ ਜਿਹਾ ਵਰਤਾਰਾ ਲੱਗਦਾ ਸੀ ਮੈਨੂੰ ਕਿ ਦੋ ਲੋਕਾਂ ਦੀ ਨਹੀਂ ਬਣੀ, ਉਹ ਅਲੱਗ ਹੋ ਗਏ। ਮੈਨੂੰ ਲੱਗਦਾ ਸੀ ਕਿ ਤਲਾਕ ਬੱਚਿਆਂ ਲਈ ਮਾੜਾ ਹੈ, ਉਹਨਾਂ ਦਾ ਬਚਪਨ ਰੁਲ ਜਾਂਦਾ ਹੈ, ਉਹਨਾਂ ਦੇ ਭਵਿੱਖ 'ਤੇ ਅਸਰ ਪੈਂਦਾ ਹੈ, ਉਹਨਾਂ ਦੀ ਇਨੋਸੈਂਸ ਮਰ ਜਾਂਦੀ ਹੈ, ਉਹਨਾਂ ਨੂੰ ਮਾਨਸਿਕ ਪੀੜਾ ਸਹਿਣੀ ਪੈਂਦੀ ਹੈ। ਤਲਾਕ ਲੈਣ ਵਾਲਿਆਂ ਦੀ ਜ਼ਿੰਦਗੀ 'ਤੇ ਕੋਈ ਖਾਸ ਅਸਰ ਨਹੀਂ ਪੈਂਦਾ। ਉਹ ਰਾਹਤ ਮਹਿਸੂਸ ਕਰਦੇ ਨੇ ਕਿ ਟੌਕਸਿਕ ਰਿਸ਼ਤੇ ਤੋਂ ਖਹਿੜਾ ਛੁੱਟਿਆ। ਪਰ ਤਲਾਕ ਲੈਣ ਵੇਲੇ ਬੰਦਾ ਤਲਾਕ ਤੋਂ ਬਾਅਦ ਦੀ ਜ਼ਿੰਦਗੀ ਦੀ ਕਲਪਨਾ ਨਹੀਂ ਕਰਦਾ ਕਿ ਉਸ ਤੋਂ ਬਾਅਦ ਕੀ ਹੋਊਗਾ। ਤਲਾਕ ਟ੍ਰੈਡੀਸ਼ਨਲ ਸੋਸ਼ਲ ਸਟਰਕਚਰ ਦੀ ਬਲੀ ਮੰਗਦਾ, ਉਹ ਔਰਤ ਦਾ ਫਾਈਨੈਂਸ਼ੀਅਲ ਇੰਡੀਪੈਂਡੈਂਟ ਹੋਣਾ ਮੰਗਦਾ, ਸਮਾਜਿਕ ਬੁਰਾਈਆਂ ਨਾਲ ਖੁਦ ਲੜਨ ਦੀ ਹਿੰਮਤ ਪੈਦਾ ਕਰਨਾ ਮੰਗਦਾ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਤਲਾਕ ਹੋਣ ਤੋਂ ਬਾਅਦ ਲੋਕ ਫੇਰ ਕਿਸੇ ਅਣਜਾਣ ਸ਼ਖਸ ਨਾਲ ਕਿਸੇ ਵਿਚੋਲੇ ਜਾਂ ਮੈਰਿਜ ਬਿਊਰੋ ਰਾਹੀਂ ਵਿਆਹ ਕਰ ਲੈਂਦੇ ਨੇ, ਜਿਹਦੇ ਸੁਭਾਅ ਬਾਰੇ ਇੱਕ ਵਾਰ ਫੇਰ ਕੁਝ ਨਹੀਂ ਪਤਾ। ਖਤਰੋਂ ਕੇ ਖਿਲਾੜੀ ਹੀ ਰਹਿ ਸਕਦੇ ਹਾਂ ਇਹਨਾਂ ਨੂੰ। ਇੱਕ ਦਾਅ ਹਾਰਨ ਤੋਂ ਬਾਅਦ ਫਿਰ ਅਗਲਾ ਜੂਆ। ਦੂਜੀ ਵਾਰ ਤਾਂ ਘੱਟੋ ਘੱਟ ਲਵ ਮੈਰਿਜ ਕਰੋ, ਪਸੰਦ ਦੇ ਜਾਣਕਾਰ ਬੰਦੇ ਨਾਲ ਵਿਆਹ ਕਰਾਓ। ਨਾ ਉਸ ਦੂਜੇ ਵਿਆਹ ਵਾਲੇ ਸ਼ਖਸ ਨੂੰ ਗੋਰਿਆਂ ਵਾਂਗ ਪਹਿਲਾਂ ਜਵਾਕਾਂ ਨਾਲ ਮਿਲਾਉਂਦੇ, ਇਹ ਚੈੱਕ ਕਰਦੇ ਕਿ ਜਵਾਕ ਇਹਦੇ ਨਾਲ ਰਹਿ ਲੈਣਗੇ ਜਾਂ ਇਹ ਜਵਾਕਾਂ ਲਈ ਸਹੀ ਗਾਰਡੀਅਨ ਸਾਬਤ ਹੋਊਗਾ। ਜਿਹੜੀ ਔਰਤ ਪਹਿਲੇ ਵਿਆਹ 'ਚ ਇਹ ਮਹਿਸੂਸ ਕਰਦੀ ਸੀ ਕਿ ਮੈਨੂੰ ਡੰਗਰ ਸਮਝ ਕੇ ਪਿਓ ਨੇ ਇੱਕ ਅਣਜਾਣ ਕਿੱਲੇ ਨਾਲ ਬੰਨ੍ਹਤਾ, ਉਹ ਇੱਕ ਵਾਰ ਫਿਰ ਸਾਰਾ ਕੁਝ ਦੁਹਰਾਉਣ ਨੂੰ ਤਿਆਰ ਹੋ ਜਾਂਦੀ ਹੈ ਤੇ ਹੁਣ ਉਹ ਆਪਦੇ ਬੱਚਿਆਂ ਨੂੰ ਵੀ ਡੰਗਰ ਸਮਝ ਕੇ ਕਿਸੇ ਅਣਜਾਣ ਕਿੱਲੇ ਨਾਲ ਬੰਨ੍ਹਣ ਨੂੰ ਤਿਆਰ ਹੋ ਜਾਂਦੀ ਹੈ। ਫਿਰ ਇੱਕ ਗੱਲ ਹੋਰ ਸਮਝ ਨਹੀਂ ਆਉਂਦੀ ਕਿ ਸੋਸ਼ਲ ਸਟਰਕਚਰ ਦੀਆਂ ਜਿਹੜੀਆਂ ਖਾਮੀਆਂ ਕਰਕੇ ਤਲਾਕ ਹੋਇਆ, ਉਸ ਸੋਸ਼ਲ ਸਟਰਕਚਰ ਪ੍ਰਤੀ ਕੋਈ ਬਗਾਵਤ ਵੀ ਹੋਣੀ, ਉਹ ਵੀ ਕਿਸੇ ਰੂਪ 'ਚ ਮਨਜ਼ੂਰ ਹੈ। ਵੈਸਟ ਦੇ ਤਲਾਕਾਂ ਤੇ ਇੰਡੀਆ ਦੇ ਤਲਾਕਾਂ 'ਚ ਇਹ ਮੇਜਰ ਫਰਕ ਇਹ ਹੈ ਕਿ ਉੱਥੇ ਤਲਾਕ ਦਾ ਕਾਰਨ ਇੰਡੀਵਿਜੂਅਲ ਹੈ ਤੇ ਇੱਥੇ ਤਲਾਕ ਦਾ ਕਾਰਨ ਸੋਸ਼ਲ ਸਟਰਕਚਰ ਦੀ ਬਣਤਰ ਹੈ। ਇੱਥੇ ਪਤੀ ਜਾਂ ਪਤਨੀ ਦੋਸ਼ੀ ਨਹੀਂ ਹਨ, ਇਸੇ ਸੋਸ਼ਲ ਸਟਰਕਚਰ ਤੈਅ ਕਰਦਾ how to deal with your spouse.
ਇੱਥੇ how to deal with your spouse ਤੁਹਾਡਾ ਪਰਸਨਲ ਓਪੀਨੀਅਨ ਨਹੀਂ ਹੈ। ਇੱਥੇ ਸਮਾਜਿਕ ਮਾਪਦੰਡ ਨੇ, ਉਹਨਾਂ ਮਾਪਦੰਡਾਂ ਮੁਤਾਬਕ ਡੀਲ ਕਰਨ ਕਰਕੇ ਤਲਾਕ ਹੋਇਆ। ਮਤਲਬ ਤਲਾਕ ਦਾ ਕਾਰਨ ਪਤੀ ਜਾਂ ਪਤਨੀ ਨਹੀਂ, ਸਮਾਜਿਕ ਬੰਧਨ ਹੈ। ਵਿਆਹ ਬੰਧਨ 'ਚ ਬੱਝ ਕੇ ਰਹਿਣ ਨੂੰ ਕਹਿੰਦਾ ਪਤੀ ਜਾਂ ਪਤਨੀ ਉੱਥੇ ਦੋਸ਼ੀ ਹੁੰਦਾ ਜਿੱਥੇ ਰਿਸ਼ਤੇ ਬੰਧਨ ਮੁਕਤ ਹੁੰਦੇ। ਹੁਣ ਤਲਾਕ ਲੈ ਕੇ ਦੁਬਾਰਾ ਵਿਆਹ ਕਰਾ ਲਓ, ਉਹ ਵੀ ਅਰੇਂਜ ਮੈਰਿਜ। ਇਸ ਵਿਆਹ 'ਚ ਵੀ ਤਾਂ ਉਹੀ ਕੁਝ ਹੈ ਜੋ ਪਹਿਲੇ 'ਚ ਸੀ, ਹੁਣ ਕਿਹੜਾ ਕੁਝ ਹੋਰ ਹੋਣ ਵਾਲਾ। ਪਰ ਤੁਸੀਂ ਦੇਖੋ, ਦੂਜਾ ਵਿਆਹ ਕਾਮਯਾਬ ਹੋ ਜਾਂਦਾ। ਹੁਣ ਪਤਾ ਲੱਗ ਗਿਆ ਕਿ ਜੇਕਰ ਮੈਰਿਡ ਲਾਈਫ ਜਿਉਣੀ ਹੈ, ਬੰਧਨ ਐਕਸੈਪਟ ਕਰਨਾ ਹੀ ਪੈਣਾ। ਪਹਿਲਾਂ ਇਹ ਬੰਧਨ ਮਨਜ਼ੂਰ ਨਹੀਂ ਸੀ, ਹੁਣ ਮਨਜ਼ੂਰ ਹੋ ਗਿਆ। ਹੁਣ ਪਹਿਲਾਂ ਵਾਲੇ ਨਾਲੋਂ ਵੱਧ ਮਾੜੇ ਹਾਲਾਤਾਂ 'ਚ ਵੀ ਕੱਟ ਜਾਂਦੇ। ਦੂਜੇ ਵਿਆਹ ਦੀ ਸਕਸੈਸ ਰੇਟ ਪੂਰੀ ਵਧੀਆ ਹੈ। ਇਹ ਨਹੀਂ ਕਿ ਇਸ ਵਾਰ ਬਿਹਤਰ ਘਰ, ਬਿਹਤਰ ਪਰਿਵਾਰ, ਬਿਹਤਰ ਪਾਰਟਨਰ ਮਿਲ ਗਿਆ ਹੈਗਾ। ਇਸ ਵਾਰ ਵੀ ਉਹੀ ਕੁਝ ਹੈ, ਪਰ ਇਸ ਵਾਰ ਆਪਦੀ ਮਨੋਦਸ਼ਾ ਬਦਲ ਗਈ। ਜਿਹੜੀ ਈਗੋ ਛੋਟੀਆਂ-ਛੋਟੀਆਂ ਗੱਲਾਂ ਤੇ ਹਰਟ ਹੋ ਜਾਂਦੀ ਸੀ, ਉਹਨੂੰ ਮਾਰਨਾ ਤੇ ਕੰਟਰੋਲ ਕਰਨਾ ਆ ਗਿਆ। ਪੁਰਾਣੀ ਆਊਟਡੇਟਡ ਪੀੜ੍ਹੀ ਵਾਂਗੂ ਹੁਣ ਔਕਾਤ ਪਤਾ ਲੱਗ ਜਾਂਦੀ ਹੈ ਕਿ ਮੈਂ ਐਸ਼ਵਰੀਆ ਰਾਏ ਜਾਂ ਸਲਮਾਨ ਨਹੀਂ ਹਾਂ। ਗੱਲ ਬਸ ਇੰਨੀ ਕੁ ਹੀ ਹੁੰਦੀ ਹੈ। ਪਹਿਲੇ ਦੇ ਫੇਲ ਅਤੇ ਦੂਜੇ ਦੇ ਕਾਮਯਾਬ ਹੋਣ ਦੀ ਸਾਰੀ ਕਹਾਣੀ ਈਗੋ ਤੇ ਖੜ੍ਹੀ ਹੈ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਤੇ ਦਰਦ ਭਰੀ ਕਹਾਣੀ ਲੈ ਕੇ। ਤਬ ਤੱਕ ਸਤਿ ਸ਼੍ਰੀ ਅਕਾਲ।